ਸ਼ਲੋਕ ਤੀਨ ਵਿਆਪਹਿ ਜਗਤ ਕੋ,
ਤੀਨ ਵਿਆਪੈ ਜਗਤ ਕੋ, ਤਿੰਨ ਗੁਣ ਸਾਧ ਸੰਗਤ ਜੀ ਸਾਰੇ ਜਗਤ ਨੂੰ ਵਿਆਪਦੇ ਹੈ। ਜਾਂ ਸੁਤਬਿਤ ਲੋਕ ਈਖਣਾ ਤੀਨੀ, ਇਹ ਵੀ ਵਾਸ਼ਨਾ ਤਿੰਨ ਪ੍ਰਕਾਰ ਦੀ ਵਿਆਪਦੀ ਹੈ।
ਤੁਰੀਆ ਪਾਵੈ ਕੋਇ।
ਤਿੰਨੇ ਗੁਣ ਸਾਰੇ ਸੰਸਾਰ ਨੂੰ ਲੱਗ ਰਹੇ ਆ, ਕੋਈ ਰਜੋ ਗੁਣੀ ਹੈ, ਕੋਈ ਸਤੋ ਗੁਣੀ ਹੈ, ਕੋਈ ਤਮੋ ਗੁਣੀ ਹੈ। ਤੁਰੀਆ ਅਵਸਥਾ ਜਿਹੜਾ ਸਾਖੀ ਹੈ ਨਾ ਤਿੰਨਾਂ ਦਾ, ਜਾਗਰ ਸੁਪਨ ਸੁਖੋਵਤ ਦਾ, ਉਸ ਨੂੰ ਕੋਈ ਕੋਈ ਪੁਰਖ ਪਾ ਸਕਦਾ ਹੈ।
ਨਾਨਕ ਸੰਤ ਨਿਰਮਲ ਭਏ,
ਸਤਿਗੁਰੂ ਜੀ ਕਹਿੰਦੇ ਜਿਹੜੇ ਸੰਤ ਭਗਤ ਹੈ ਉਹ ਤਿੰਨਾਂ ਗੁਣਾਂ ਦੀ ਮੈਲ ਤੋਂ, ਤਿੰਨਾਂ ਵਾਸ਼ਨਾ ਦੀ ਮੈਲ ਤੋਂ ਨਿਰਮਲ ਉਜਲ ਹੋ ਗਏ ਹਨ, ਜਿਨ੍ਹਾਂ ਦੇ ਮਨ 'ਚ ਸੋ ਪਰਮੇਸ਼ਰ ਆਪ ਵਸ ਗਿਆ ਹੈ।
ਜਿਨ ਮਨ ਵਸਿਆ ਸੋਇ। ਪੌੜੀ ਤ੍ਰਿਤੀਆ ਤ੍ਰੈ ਗੁਣ ਵਿਖੈ ਫਲ,
ਤੀਜ ਦੁਆਰਾ ਹਜ਼ੂਰ ਫਰਮਾਉਂਦੇ ਹਨ, ਇਹ ਤਿੰਨੇ ਜਿਹੜੇ ਗੁਣ ਹੈ ਇਹਨਾਂ ਦੀ ਵਿਸ਼ਿਆਂ ਦੇ ਫਲ ਹੈ। ਸਤੋ ਗੁਣ ਵਾਲੇ ਆਦਮੀ ਰਿੱਧੀਆਂ ਸਿੱਧੀਆਂ ਦੀ ਇੱਛਾ ਰੱਖਦੇ ਹੈ। ਰਜੋ ਗੁਣੀ ਪੁਰਖ ਜਿਹੜੇ ਉਹ ਪਦਾਰਥ ਇਕੱਠਾ ਕਰਨਾ ਚਾਹੁੰਦੇ ਹੈ। ਤਮੋ ਗੁਣੀ ਲੋਕ ਘੋਰ ਮੰਤਰ ਸਿੱਧ ਕਰਕੇ ਕਿਸੇ ਨੂੰ ਵਸ ਕਰਨਾ ਚਾਹੁੰਦੇ, ਭੂਤਾਂ ਪ੍ਰੇਤਾਂ ਨੂੰ। ਇਉਂ ਵਿਸ਼ਿਆਂ ਦੇ ਫਲ ਹੀ ਮਿਲਦੇ ਹੈ। ਤਿੰਨਾਂ ਗੁਣਾਂ ਦੇ ਲੱਗਣੇ ਕਰਕੇ ਤੀਜ ਦੁਆਰਾ ਕਹਿੰਦੇ ਹਨ,
ਕਬ ਉੱਤਮ ਕਬ ਨੀਚ।
ਕਦੇ ਉੱਤਮ ਬਣ ਜਾਂਦਾ ਸਤੋ ਗੁਣ ਕਰਕੇ ਦੇਵ ਦੇਹੀ ਨੂੰ ਪਾ ਲੈਂਦਾ, ਕਦੇ ਨੀਚ ਬਣ ਜਾਂਦਾ ਤਮੋ ਗੁਣ ਕਰਕੇ ਕਿਸੇ ਦਾ ਘਾਤ ਕਰਕੇ ਨੀਵੀਂ ਜੂਨਾਂ ਨੂੰ ਪ੍ਰਾਪਤ ਹੁੰਦਾ ਹੈ।
ਨਰਕ ਸੁਰਗ ਭ੍ਰਮ ਤਉ ਘਣੋ,
ਕਦੇ ਨਰਕ ਚਲਿਆ ਜਾਂਦਾ ਹੈ ਪਾਪਾਂ ਦੇ ਫਲ ਕਰਕੇ, ਕਦੇ ਸਵਰਗ 'ਚ ਪੁੰਨਾਂ ਦੇ ਫਲ ਕਰਕੇ ਉਹ ਭਰਮਦਾ ਰਹਿੰਦਾ ਹੈ ਬਹੁਤਾ।
ਸਦਾ ਸੰਘਾਰੈ ਮੀਚ।
ਮੌਤ ਇਹਨੂੰ ਸਾਰਿਆਂ ਥਾਵਾਂ 'ਚ ਹਰ ਵਕਤ ਨਾਸ ਕਰਦੀ ਰਹਿੰਦੀ, ਮਾਰਦੀ ਰਹਿੰਦੀ ਹੈ ਜੀਵ ਨੂੰ।
ਹਰਖ ਸੋਗ ਸਹਸਾ ਸੰਸਾਰ,
ਇਹ ਸੰਸਾਰ ਵਿੱਚ ਜੇ ਜਨਮ ਧਾਰਦਾ, ਕਦੇ ਪਦਾਰਥ ਆਏ ਤੋਂ ਖੁਸ਼ ਹੋ ਜਾਂਦਾ, ਕਦੇ ਵਿਛੜੀ ਤੋਂ ਸੋਗ ਹੋ ਜਾਂਦਾ। ਸੰਸਾ ਪ੍ਰਮਾਣ ਪ੍ਰਮੇਗਤ ਵਪਰਜੇ ਆਦਿਕ ਸੰਸਾ ਬਣਿਆ ਰਹਿੰਦਾ ਸੰਸਾਰ 'ਚ। ਸਹਿਸਾ ਇਹ ਸੰਸਾਰ ਹੈ।
ਹਉ ਹਉ ਕਰਤ ਬਿਹਾਇ।
ਇਸ ਪ੍ਰਕਾਰ ਮੈਂ ਪਦਾਰਥ ਜੋੜ ਸਕਦਾ, ਮੈਂ ਇਹਨਾਂ ਇਹ ਯਤਨ ਕਰ ਸਕਦਾ, ਇਹ ਹਉਮੈ ਕਰਦੇ ਕਰਦੇ ਵੀ ਇਹਦੀ ਉਮਰ ਗੁਜ਼ਰ ਜਾਂਦੀ ਹੈ।
ਜਿਨ ਕੀਏ ਤਿਸਹਿ ਨਾ ਜਾਣਨੀ,
ਜਿਸ ਵਾਹਿਗੁਰੂ ਨੇ ਆਪਾਂ ਨੂੰ ਪੈਦਾ ਕੀਤਾ, ਸਰੀਰ ਦਿੱਤੇ ਹੈ, ਉਸ ਨੂੰ ਇਹ ਅਗਿਆਨੀ ਜੀਵ ਜਾਣਦੇ ਹੀ ਨਹੀਂ ਹਨ।
ਚਿਤਵਹਿ ਅਨਕ ਉਪਾਇ।
ਅਨੇਕ ਪ੍ਰਕਾਰ ਦੇ ਛਲਵਲ ਕਰਨ ਦੇ ਯਤਨ ਚੱਲਦੇ ਰਹਿੰਦੇ ਹਨ ਸੰਸਾਰ ਵਿੱਚ।
ਆਦ ਬਿਆਦ ਉਪਾਦ ਰਸ,
ਆਦਿ ਮਨ ਦੇ ਆਸਰੇ ਹੋਣ ਵਾਲੇ ਕਾਮ ਕ੍ਰੋਧ ਚਿੰਬੜੇ ਰਹਿੰਦੇ ਹੈ। ਵਿਆਧੀ ਸਰੀਰ ਦੇ ਕਰਕੇ ਬਾਏ ਪਿੱਤ ਕਫ ਰੂਹ ਵਿਗਾੜ ਆਦਿਕ ਇਹਨਾਂ ਖਿਲਤਾਂ ਦੇ ਤੱਤਾਂ ਦੀਆਂ ਵਿਗੜਨੇ ਕਰਕੇ ਰੋਗ ਚਿੰਬੜੇ ਰਹਿੰਦੇ ਹੈ। ਉਪਾਧੀ ਕਿਸੇ ਦੇ ਡਾਂਗ ਮਾਰਤੀ, ਕਿਸੇ ਤੋਂ ਸੋਟਾ ਖਾ ਲਿਆ, ਜਾਂ ਭੂਤ ਪ੍ਰੇਤ ਆਦਿਕਾਂ ਦੀਆਂ ਪੀੜਾ ਆਦਿਕ ਇਹਨਾਂ ਉਪਾਧੀਆਂ ਦੇ ਵਿੱਚ ਮੋਹ ਕਰੀ ਬੈਠਾ ਹੈ।
ਰਸ
ਰਸ ਪ੍ਰੇਮ
ਕਬਹੁ ਨ ਟੂਟੈ ਤਾਪ।
ਕਦੇ ਵੀ ਰਸਾਂ ਕਸਾਂ ਦੀ ਇੱਛਾ ਬਣੀ ਰਹਿੰਦੀ ਹੈ ਉਪਾਧੀਆਂ 'ਚ ਪਏ ਹੋਏ ਨੂੰ।
ਕਦੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਚਿੰਬੜਿਆ ਰਹਿੰਦਾ, ਕਦੇ ਵੀ ਆਦਿ ਵਿਆਧੀ ਉਪਾਧੀ ਰੂਪ ਤਾਪ ਇਹਦਾ ਮਿਟਦਾ ਨਹੀਂ ਹੈ, ਬਣਿਆ ਹੀ ਰਹਿੰਦਾ। ਅਧਿਆਤਮ ਅਧੀ ਭੂਤ ਅਧੀ ਦੈਵ ਆਦਿਕ।
ਪਾਰ ਬ੍ਰਹਮ ਪੂਰਨ ਧਨੀ,
ਅਤੇ ਤਾਪ ਤਿੰਨ ਤਾਪ ਆਦਿ ਵਿਆਧੀ ਉਪਾਧੀ ਸਾਰੇ ਚੜੇ ਰਹਿੰਦੇ ਹੈ। ਪੰਡਤਾਂ ਨੂੰ ਚਾਰ ਹੋਰ ਚੜੇ ਰਹਿੰਦੇ ਹਨ। ਵਿਦਵਾਨ ਆਦਮੀਆਂ ਦੇ ਤਾਈਂ ਇੱਕ ਤਾਂ ਮੇਰਾ ਮਾਣ ਨਾ ਭੰਗ ਹੋ ਜੇ, ਇੱਕ ਮਾਣ ਦੀ ਇੱਛਾ ਹੋਣੀ, ਅਤੇ ਇੱਕ ਵਿਦਿਆ ਨਾ ਭੁੱਲ ਜਾਵੇ, ਇੱਕ ਇਸ ਪ੍ਰਕਾਰ ਸਾਧ ਸੰਗਤ ਜੀ ਹਰ ਵਕਤ ਵਡਿਆਈ ਦੀ ਭੁੱਖ ਰਹਿਣੀ। ਇਹ ਚਾਰ ਹੋਰ ਸੱਤ ਤਾਪ ਉਹ ਚੜੇ ਰਹਿੰਦੇ ਹਨਗੇ, ਸੋ ਉਹ ਕਦੇ ਟੁੱਟਦੇ ਨਹੀਂ ਤਾਪ ਇਹਨਾਂ ਜੀਆਂ ਦੇ।
ਪਾਰ ਬ੍ਰਹਮ ਪੂਰਨ ਧਨੀ,
ਪਾਰ ਬ੍ਰਹਮ ਜੋ ਪੂਰਨ ਪਰਮੇਸ਼ਰ ਸਾਰੇ ਮਾਲਕਾ ਧਨੀਆਂ, ਸਾਰਿਆਂ ਪਦਾਰਥਾਂ ਦਾ ਧਨੀ ਹੈ,
ਨਹਿ ਬੂਝੈ ਪਰਤਾਪ।
ਉਸ ਦੇ ਪ੍ਰਤਾਪ ਨੂੰ ਇਹ ਜੀਵ ਬੁੱਝਦਾ ਨਹੀਂ, ਸਮਝਦਾ ਨਹੀਂ ਹੈ।
ਮੋਹ ਭਰਮ ਬੂੜਤ ਘਣੋ,
ਮੋਹ ਦੇ ਵਿੱਚ ਸਰੀਰ ਦੇ ਮੋਹ ਕਰਦਾ ਰਹਿੰਦਾ ਹੈ, ਭਰਮ ਵਿੱਚ ਪਿਆ ਰਹਿੰਦਾ ਹੈ, ਹਰ ਵਕਤ ਡੁੱਬਿਆ ਹੀ ਰਹਿੰਦਾ ਘਣਾ ਬਹੁਤਾ।
ਮਹਾ ਨਰਕ ਮਹਿ ਵਾਸ।
ਮਹਾ ਨਰਕ ਗਰਭ ਦੇ ਵਿੱਚ ਵਸਦਾ ਹੈ, ਵੱਡੇ ਨਰਕ ਵਿੱਚ ਵਾਸਾ ਹੁੰਦਾ, ਕੁੰਭੀ ਨਰਕ ਆਦਿਕਾਂ ਵਿੱਚ।
ਕਰ ਕਿਰਪਾ ਪ੍ਰਭ ਰਾਖ ਲੇਹੁ,
ਫਿਰ ਮੇਰੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪ ਰੱਖ ਲਓ।
ਨਾਨਕ ਤੇਰੀ ਆਸ।
ਸਾਨੂੰ ਤਾਂ ਮਹਾਰਾਜ ਆਪ ਜੀ ਦੀ ਆਸ ਹੈ, ਇਸ ਤਰ੍ਹਾਂ ਬੇਨਤੀਆਂ ਕਰੋ ਇਹ ਸੰਤ ਜਨੋ।
ਸ਼ਲੋਕ। ਚਤੁਰ ਸਿਆਣਾ ਸੁਘੜ ਸੋਏ,
ਲੋਕ ਗੱਲਾਂ ਵਿੱਚ ਬੜੇ ਚਤੁਰ ਹੁੰਦੇ, ਵਿੱਦਿਆ ਪੜ੍ਹ ਕੇ ਬੜੀਆਂ ਚਤੁਰਾਈ ਦੀਆਂ ਗੱਲਾਂ ਕਰਨ ਜਾਣਦੇ ਹੈ। ਕਈ ਬੜੇ ਸਿਆਣੇ ਵਕੀਲ ਹੁੰਦੇ ਹਨ, ਡਾਕਟਰ ਹੁੰਦੇ ਹਨ, ਬੜੇ ਚਤੁਰ ਹੁੰਦੇ ਹਨ, ਹੋਰ ਵਿਹਾਰਾਂ ਵਿੱਚ ਸੁਘੜ ਹੁੰਦੇ ਹਨ। ਹਜ਼ੂਰ ਤਾਂ ਇਉਂ ਕਹਿੰਦੇ ਹਨ,
ਚਤੁਰ ਸਿਆਣਾ ਸੁਘੜ ਸੋਏ,
ਚਤੁਰ ਵਾਕਾਂ ਕਰਕੇ ਸ਼ਾਸਤਰ ਗਿਆਨ ਦੇ ਕਥਨ ਕਰਨ 'ਚ ਅਤੇ ਸਿਆਣਾ ਬੁੱਧੀ ਕਰਕੇ ਪਰਮਾਰਥ ਦੇ ਜਾਣਨ ਵਿੱਚ, ਸੁਘੜ ਚਤੁਰ ਸ੍ਰੇਸ਼ਟ ਸੁਭ ਗੁਣਾਂ ਦੀਆਂ ਘਾੜਤਾਂ ਘੜਨ ਵਾਲਾ ਸੋ ਉਹ ਹੀ ਹੈ
ਜਿਨ ਤਜਿਆ ਅਭਿਮਾਨ,
ਜਿਨ ਭਾਈ ਹਿਰਦੇ 'ਚ ਹੰਕਾਰ ਛੱਡ ਦਿੱਤਾ ਹੈ। ਜਿਸ ਦੇ ਅੰਦਰ ਹੰਕਾਰ ਹੈ ਉਹ ਚਤੁਰ ਵੀ ਨਹੀਂ, ਮੂਰਖ ਹੀ ਹੈ, ਅਤੇ ਸੁਘੜ ਵੀ ਨਹੀਂ ਉਹ ਕਮਲਾ ਹੀ ਹੈ, ਸਿਆਣਾ ਵੀ ਨਹੀਂ ਉਹ ਮੂੜ ਹੈ। ਇਸ ਕਰਕੇ ਜਿਨ ਦਿਲ 'ਚੋਂ ਹੰਕਾਰ ਛੱਡਤਾ ਹੈ ਨਾ ਆਪਣੇ ਗੁਣਾਂ ਦਾ, ਉਹੀ ਵਾਕਾਂ ਕਰਕੇ ਚਤੁਰ ਹੈ ਸ਼ਾਸਤਰਾਂ ਦੇ ਕਥਨ ਕਰਨ 'ਚ, ਉਹੀ ਸਿਆਣਾ ਹੈ ਪਰਮਾਰਥ ਵਿੱਚ, ਉਹੀ ਸੁਘੜ ਹੈ ਸ੍ਰੇਸ਼ਟ ਸੋ ਘਾੜਤਾਂ ਘੜਨੇ ਚੰਗੇ ਗੁਣਾਂ ਦੀਆਂ,
ਜਿਨ ਤਜਿਆ ਅਭਿਮਾਨ।
ਜਿਨ੍ਹਾਂ ਨੇ ਹਿਰਦੇ 'ਚੋਂ ਹੰਕਾਰ ਦਾ ਤਿਆਗ ਕਰ ਦਿੱਤਾ ਹੈ।
ਚਾਰ ਪਦਾਰਥ ਅਸ਼ਟ ਸਿੱਧ,
ਇਹ ਚਾਰੇ ਪਦਾਰਥ ਧਰਮ, ਅਰਥ, ਕਾਮ, ਮੋਖ ਉਹਨੂੰ ਪ੍ਰਾਪਤ ਹੁੰਦੇ ਹੈ। ਅੱਠੇ ਸਿੱਧੀਆਂ ਅਣਵਾਂ ਮਹਿਮਾ ਆਦਿਕ ਅਣਵਾਂ ਅਣੂ ਵਰਗੇ ਬਰੀਕ ਹੋ ਜਾਣਾ, ਮਹਿਮਾ ਧਰਤੀ ਵਰਗੇ ਭਾਰੇ ਹੋ ਜਾਣਾ, ਇਤਿਆਦਿ ਕੇ ਮੁੱਖ ਸਿੱਧੀਆਂ ਪਹਿਲੀਆਂ ਜਿਹੜੀਆਂ ਗੌਣ ਸਿੱਧੀਆਂ ਮਗਰਲੀਆਂ ਅਠਾਰਾਂ ਚੋਂ ਅੱਠ ਸਿੱਧੀਆਂ ਮੁੱਖ ਮੰਨੀਆਂ, ਉਹ ਸਾਰੀਆਂ ਅੱਠ ਸਿੱਧੀਆਂ ਨੂੰ ਪ੍ਰਾਪਤ ਹੋ ਗਈਆਂ ਹਨ।
ਭਜ ਨਾਨਕ ਹਰ ਨਾਮ।
ਮਹਾਰਾਜ ਕਹਿੰਦੇ ਹਰੀ ਦਾ ਨਾਮ ਭਜਨ ਕਰ ਜੇ ਚਾਹੁੰਦਾ ਤੂੰ ਇਹਨਾਂ ਨੂੰ ਫੇਰ ਪੜੋ ਇਹਨਾਂ ਨੂੰ।
ਇਸੇ ਤੋਂ
ਚਾਰ ਪਦਾਰਥ ਅਸ਼ਟ ਸਿੱਧ।
ਚਾਰੇ ਪਦਾਰਥ ਧਰਮ ਅਰਥ ਕਾਮ ਮੋਖ ਪ੍ਰਾਪਤ ਹੋ ਗਏ ਉਹਨਾਂ ਨੂੰ। ਅੱਠ ਸਿੱਧੀਆਂ ਵਿਰਾਗ ਵਿਵੇਕ ਖੜ ਸੰਮਤੀ ਮੋਖ ਇੱਛਾ ਸਰਵਣ ਮੰਨਣ ਧਿਆਸਨ ਤਤੁ ਦਾ ਸੋਧਨਾ, ਇਹ ਅੱਠੇ ਸਾਧਨਾ ਦੀ ਸਿੱਧੀ ਹੋ ਗਈ ਹੈ। ਜਾਂ ਇਸੇ ਪ੍ਰਕਾਰ ਹੈ ਚਾਰ ਪ੍ਰਕਾਰ ਦੀਆਂ ਬਕੁੰਠ ਦੀਆਂ ਮੁਕਤੀਆਂ ਤੇ ਜੀਵਨ ਮੁਕਤੀ, ਵਿਦੇਹ ਮੁਕਤੀ, ਕੈਵਲ ਮੁਕਤੀ, ਇਸ ਪ੍ਰਕਾਰ ਉਹਨਾਂ ਦੇ ਤਾਈਂ ਅਤੇ ਨਿਰਾਵਰਨ ਆਪਣੇ ਸਰੂਪ ਦੀ ਸਿਖਿਆਤਤਾ, ਇਹ ਅੱਠ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ।
ਭਜ ਨਾਨਕ ਹਰ ਨਾਮ।
ਮਹਾਰਾਜ ਕਹਿੰਦੇ ਹਰੀ ਦੇ ਨਾਮ ਦਾ ਭਜਨ ਕਰੋ।
ਪੌੜੀ ਚਤੁਰਥ ਚਾਰੇ ਵੇਦ ਸੁਣੋ,
ਚੌਥ ਦੁਆਰਾ ਮਹਾਰਾਜ ਕਹਿੰਦੇ ਚੌਹਾਂ ਵੇਦਾਂ ਨੂੰ ਸੁਣ ਕਰਕੇ
ਸੋਧਿਓ ਤਤ ਵਿਚਾਰ।
ਅਖੀਰ ਸੋਧ ਕੇ ਖੋਜ ਕੇ ਵੇਖਿਆ, ਤਤ ਸਰੂਪ ਦਾ ਵਿਚਾਰ ਨਿਰਣਾ ਦੱਸਦੇ ਆ ਤੁਹਾਨੂੰ।
ਸਰਬ ਖੇਮ ਕਲਿਆਣ ਨਿਧ,
ਜੇ ਸਾਰੀਆਂ ਰੱਖਿਆ ਚਾਹੁੰਦੇ ਹੋ, ਸਾਰੀਆਂ ਮੁਕਤੀਆਂ ਚਾਹੁੰਦੇ ਹੋ, ਜੇ ਕਰਕੇ ਕਲਿਆਣ ਦਾ ਖਜ਼ਾਨਾ ਕੈਵਲ ਮੋਖ ਚਾਹੁੰਦੇ ਹੋ, ਨਿਧੀਆਂ ਚਾਹੁੰਦੇ ਹੋ,
ਰਾਮ ਨਾਮ ਜਪ ਸਾਰ।
ਸਾਰਿਆਂ ਦਾ ਖਜ਼ਾਨਾ ਪਰਮੇਸ਼ਰ ਦਾ ਨਾਮ ਹੈ। ਇਹਨੂੰ ਸਾਰ ਸ੍ਰੇਸ਼ਟ ਜਾਣ ਕੇ ਜਪਣਾ ਕਰੋ, ਇਹਦੇ ਕਰਕੇ ਸਭ ਕੁਝ ਪ੍ਰਾਪਤ ਹੋ ਜਾਏਗਾ।
ਨਰਕ ਨਿਵਾਰੈ ਦੁਖ ਹਰੈ,
ਮੇਰਾ ਵਾਹਿਗੁਰੂ ਦਾ ਨਾਮ ਐਸਾ ਨਰਕ ਨੂੰ ਵੀ ਨਿਵਰਤ ਕਰ ਦੇਵੇਗਾ, ਨਰਕਾਂ ਤੋਂ ਪੈਣ ਤੋਂ ਬਚਾ ਲਵੇਗਾ, ਜੰਮਣ ਮਰਨ ਦੇ ਦੁੱਖਾਂ ਨੂੰ ਹਰ ਦੇਵੇਗਾ, ਮੇਟ ਦੇਵੇਗਾ।
ਟੂਟਹਿ ਅਨਕ ਕਲੇਸ਼।
ਅਨੇਕ ਪ੍ਰਕਾਰ ਦੇ ਜਿਹੜੇ ਜਨਮਾਂ ਜਨਮਾਂ ਦੇ ਕਲੇਸ਼ ਹੈ, ਅਵਿਦਿਆ, ਸਮਤਾ, ਰਾਗ, ਦ્વੈਖ, ਅਭਿਨਵੇਸ਼ ਆਦਿ ਕੇ ਸਾਰੇ ਕਲੇਸ਼ ਟੁੱਟ ਜਾਣਗੇ।
ਮੀਚ ਹੁਟੈ ਜਮ ਤੇ ਛੁਟੈ,
ਹੋਰ ਕੀ ਕਹੀਏ, ਮੀਚ ਮੌਤ ਵੀ ਹਟ ਜਾਏਗੀ, ਤੁਹਾਡੇ ਵੱਲੋਂ ਹੰਭ ਜਾਏਗੀ, ਜਮਾਂ ਤੋਂ ਵੀ ਛੁਟਕਾਰਾ ਪਾ ਲਓਗੇ।
ਹਰ Kirtan ਪਰਵੇਸ।
ਤੁਸੀਂ ਮਹਾਰਾਜ ਦੇ Kirtan ਚਿੱਤ ਨੂੰ ਪ੍ਰਵੇਸ਼ ਕਰੋ, ਮਿਲਾਉਣਾ ਕਰੋ,
ਭਉ ਬਿਨਸੈ ਅੰਮ੍ਰਿਤ ਰਸੈ,
ਤੁਹਾਡਾ ਜੰਮਣ ਮਰਨ ਦਾ ਭੈ ਵੀ ਨਾਸ ਹੋ ਜਾਏਗਾ, ਅੰਮ੍ਰਿਤ ਨਾਮ ਚਿੱਤ ਰਸ ਜਾਏਗਾ, ਨਿਰੰਕਾਰ ਦੇ ਰੰਗ ਵਿੱਚ ਰੰਗੇ ਜਾਓਗੇ, ਲਾਭ ਪ੍ਰਾਪਤ ਹੋਣਗੇ ਤੁਹਾਡੇ ਤਾਈਂ ਸਾਰੇ।
ਰੰਗ ਰਤੇ ਨਿਰੰਕਾਰ। ਦੁਖ ਦਾਰਿਦਰ ਦੁਖ ਦਾਰਿਦ ਅਪਵਿੱਤਰਤਾ,
ਜਿਹੜਾ ਦੁੱਖ ਹੈ ਜੰਮਣ ਮਰਨ ਦਾ, ਦਰਦ ਹੈ ਵਿਦਿਆ ਦਾ, ਦਲਿੱਦਰ ਹੋ ਦਲਿੱਦਰੀ ਬਣੇ ਰਹਿਣਾ, ਸਾਧਨ ਨਾ ਕਰਨਾ, Simran ਨਾ ਕਰਨਾ, ਅਤੇ ਪਵਿੱਤਰਤਾ ਜਿਹੜੀ ਵਿਸ਼ਿਆਂ ਦੀ ਹੈ, ਗਲੀਜਤਾ ਮਨ 'ਚ ਵਿਸ਼ੇ ਫੁਰਦੇ ਰਹਿਣੇ।
ਨਸਹਿ ਨਾਮ ਆਧਾਰ।
ਮਹਾਰਾਜ ਦੇ ਨਾਮ ਦਾ ਆਸਰਾ ਜੋ ਲੈ ਲਓਗੇ, ਇਹ ਸਭ ਕੁਝ ਨਾਸ ਹੋ ਜਾਏਗਾ ਉਸ ਵਕਤ।
ਸੁਰ ਨਰ ਮੁਨ ਜਨ ਖੋਜਤੇ,
ਇਸ ਅੰਮ੍ਰਿਤ ਨਾਮ ਨੂੰ ਸੁਰ ਦੇਵਤੇ ਜਿਹੜੇ ਦੇਵੀ ਗੁਣਾਂ ਵਾਲੇ ਦੇਵਤੇ ਹੈ, ਨਰ ਜਿਹੜੇ ਮਰਦ ਬਣ ਕੇ ਜੰਗ ਵਿੱਚ ਸਾਹਮਣੇ ਮੱਥੇ ਮਾਰ ਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ, ਮੁਨੀ ਮਨਨਸ਼ੀਲ ਜਿਹੜੇ ਹਨ ਤੇ ਜਨ ਭਗਤ ਜਨ ਜਿਸ ਨੂੰ ਖੋਜ ਰਹੇ ਹਨ, ਉਹ ਸੁੱਖਾਂ ਦਾ ਸਮੁੰਦਰ ਪ੍ਰਿਥਵੀ ਦਾ ਪਾਲਕ ਆਪ ਹੈ ਪਰਮੇਸ਼ਰ।
ਸੁਖ ਸਾਗਰ ਗੋਪਾਲ।
ਮਨ ਨਿਰਮਲ ਮੁਖ ਊਜਲਾ,
ਜਦੋਂ ਮਨ ਨਿਰਮਲ ਹੋ ਜੇ ਉਦੋਂ ਉਜਲਾ ਮੁਖ ਲੋਕ ਪਰਲੋਕ ਦੇ ਵਿੱਚ ਹੁੰਦਾ ਹੈ।
ਹੋਏ ਨਾਨਕ ਸਾਧ ਰਵਾਲ।
ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਦੀ ਧੂੜ ਬਣਨੇ ਕਰਕੇ ਹੁੰਦਾ ਹੈ। ਜੋ ਸਾਧ ਸੰਗਤ ਦੀ ਰਵਾਲ ਸਰਦਾ ਕਰਦਾ, ਧੂੜੀ ਪ੍ਰਾਪਤ ਕਰਦਾ ਹੈ, ਉਹਨੂੰ ਇਹ ਦਾਤ ਪ੍ਰਾਪਤ ਹੋ ਜਾਂਦੀ ਹੈ।
ਸ਼ਲੋਕ। ਪੰਚ ਵਿਕਾਰ ਮਨ ਮਹਿ ਬਸੇ,
ਇਹ ਪਿਆਰਿਓ ਪੰਜ ਵਿਕਾਰ ਮਨ 'ਚ ਵਸਦੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਰਾਚੇ ਮਾਇਆ ਸੰਗ।
ਇਹਨਾਂ ਦੀ ਸੰਗਤ ਕਰਕੇ ਜੀਵ ਮਾਇਆ ਦੇ ਸਾਥ ਰਚੇ ਰਹਿੰਦੇ ਹੈ, ਹਰ ਵਕਤ ਫਸੇ ਰਹਿੰਦੇ ਹਨ।
ਸਾਧ ਸੰਗ ਹੋਏ ਨਿਰਮਲਾ,
ਸਾਧ ਸੰਗਤ 'ਚ ਮਿਲ ਕਰਕੇ ਇਹਨਾਂ ਵਿਕਾਰਾਂ ਤੋਂ ਨਿਰਮਲ ਹੋ ਜੀਦਾ, ਵਿਕਾਰਾਂ ਦੀ ਮੈਲ ਨਹੀਂ ਰਹਿੰਦੀ ਹੈ
ਨਾਨਕ ਪ੍ਰਭ ਕੈ ਰੰਗ।
ਅਤੇ ਮਾਇਆ ਦੇ ਸਾਥ ਤੋਂ ਵੀ ਛੁੱਟ ਜੀਦਾ ਵਾਹਿਗੁਰੂ ਦੇ ਪ੍ਰੇਮ ਕਰਕੇ। ਮਹਾਰਾਜ ਕਹਿੰਦੇ ਪ੍ਰਭੂ ਦੇ ਰੰਗ ਚੜ੍ਹਨੇ ਕਰਕੇ, ਸਤਸੰਗਤ ਕਰਕੇ ਤਾਂ ਵਿਕਾਰਾਂ ਵੱਲੋਂ ਮਨ ਨਿਰਮਲ ਹੋ ਜਾਂਦਾ ਹੈ ਤੇ ਪ੍ਰਭੂ ਦੇ ਰੰਗ ਕਰਕੇ ਮਾਇਆ ਦੀ ਸਾਥ ਵੀ ਛੁੱਟ ਜਾਂਦਾ ਹੈ।
ਪੌੜੀ ਪੰਚਮ ਪੰਚ ਪ੍ਰਧਾਨ ਤੇ,
ਪੰਚਮੀ ਦੁਆਰਾ ਕਹਿੰਦੇ ਉਹ ਪੰਚ ਹਨ ਮੁਖੀ, ਉਹ ਪੰਜ ਚੇਤਨ ਦਾ ਰੂਪ ਹੈ। ਉਹਨਾਂ ਦੇ ਪੰਜੇ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਸਮੇਤ ਉਹ ਪ੍ਰਧਾਨ ਹਨ,
ਜਿਹ ਜਾਣਿਓ ਪਰਪੰਚ।
ਜਿਨ੍ਹਾਂ ਨੂੰ ਜਗਤ ਨੂੰ ਪਰਪੰਚ ਛਲ ਰੂਪ ਸਮਝ ਲਿਆ ਹੈ। ਪਰਪੰਚ ਪੰਜਾਂ ਕਰਕੇ ਬਣਿਆ, ਅਸਥੀ ਭਾਂਤੀ ਪ੍ਰੇਤਾ ਨਾਮ ਰੂਪ ਪਰਪੰਚ। ਇਹਨਾਂ ਪੰਜਾਂ ਕਰਕੇ ਜਿਹਨਾਂ ਅਸਥੀ ਭਾਂਤੀ ਪ੍ਰੇਤਾ ਰੂਪ ਨੂੰ ਸਮਝ ਲਿਆ, ਨਾਮ ਰੂਪ ਨੂੰ ਮਿੱਥਿਆ ਜਾਣ ਲਿਆ ਹੈ।
ਕੁਸਮ ਬਾਸ ਬਹੁ ਰੰਗ ਘਣੋ,
ਇਹ ਪਰਪੰਚ ਜਿਹੜਾ ਜਗਤ ਹੈ ਕੈਸੀ ਚੀਜ਼ ਹੈ? ਕਹਿੰਦੇ ਕੁਸਮ, ਜਿਵੇਂ ਕੇਸੂ ਦੇ ਫੁੱਲ ਹੁੰਦੇ ਸੁਗੰਧੀ ਤੋਂ ਬਗੈਰ ਹੁੰਦੇ ਹਨ, ਅਤੇ ਜਿਸ ਪ੍ਰਕਾਰ ਕੁਸੁੰਬੇ ਦਾ ਫੁੱਲ ਹੁੰਦਾ ਹੈ ਰੰਗ ਕੱਚਾ ਹੁੰਦਾ ਹੈ, ਤੇ ਜਿਸ ਪ੍ਰਕਾਰ ਫੁੱਲ ਦੀ ਵਾਸ਼ਨਾ ਸਦਾ ਨਹੀਂ ਰਹਿੰਦੀ, ਵਾਸ਼ਨਾ ਝੱਟ ਹੀ ਹਟ ਜਾਂਦੀ ਹੈ, ਜੋ ਤੋੜ ਲਈਏ ਡਾਹਣੀ ਨੂੰ ਥੋੜਾ ਚਿਰ ਵਾਸ਼ਨਾ ਆਉਂਦੀ ਹੈ, ਮਗਰੋਂ ਫੁੱਲ ਵਾਸ਼ਨਾ ਤੋਂ ਰਹਿਤ ਹੋ ਜਾਂਦਾ। ਇਸੇ ਪ੍ਰਕਾਰ ਜਿਵੇਂ ਫੁੱਲਾਂ ਦੀ ਵਾਸ਼ਨਾ, ਜਿਵੇਂ ਕੁਸੁੰਬੇ ਦਾ ਰੰਗ ਤੇ ਬਹੁਤ ਰੰਗ ਕਣੋ ਬਹੁਤੇ ਆਨੰਦ ਇਹ ਜੇ ਮਾਇਆ ਦੇ ਹਨ। ਕੁਸੁਮ ਕੁਸੁੰਬੇ ਦੇ ਰੰਗ ਦੀ ਨਹੀਂ ਆਈ ਤੇ ਫੁੱਲ ਦੇ ਟੁੱਟੇ ਦੀ ਵਾਸ਼ਨਾ ਦੀ ਨਹੀਂ ਆਈ, ਬਾਹਲੇ ਆਨੰਦ ਜਿਹੜੇ ਘਣੇ ਮੰਨੇ ਐ ਇਸ ਪ੍ਰਕਾਰ ਦੇ ਹਨ। ਕੁਸਮ ਬਾਸ ਬਹੁ ਰੰਗ ਕਣੋ, ਬਾਹਲਾ ਰੰਗ ਜਿਵੇਂ ਕੁਸੁੰਬੇ ਦਾ ਗਾੜਾ ਪ੍ਰਤੀਤ ਹੁੰਦਾ, ਪਾਣੀ ਲਾਏ ਲਾਏ ਤੋਂ ਝੱਟ ਲੈ ਜਾਂਦਾ, ਤੇ ਫੁੱਲ ਦੀ ਵਾਸ਼ਨਾ ਜਿਵੇਂ ਥੋੜਾ ਚਿਰ ਮਗਰੋਂ ਸਰੀਰ ਦੇ ਉੱਤੋਂ ਜਿਹੜੀ ਬਦਬੂ ਹੈ ਫੈਲ ਕੇ ਫੁੱਲਾਂ ਦੀ ਵਾਸ਼ਨਾ ਆਉਣੋਂ ਹਟ ਜਾਂਦੀ ਹੈ। ਇਸੇ ਪ੍ਰਕਾਰ ਫੁੱਲਾਂ ਦੀ ਨਿਆਈ ਜਿਹੜੀ ਤੇਰੀ ਜਵਾਨੀ ਹੈ, ਇਹਦੇ ਵਿੱਚੋਂ ਤੇਰੀ ਜਿਹੜੇ ਬਲ ਆਦਿਕਾਂ ਦੀ ਮਹਿਕ ਆਉਂਦੀ ਹੈ, ਤੇ ਕੁਸੁੰਬੇ ਦੇ ਰੰਗ ਦੀ ਨਿਆਈ ਜਿਹੜਾ ਖੜਾਵਟ ਹੈ, ਪੰਖੜੀਆਂ ਤੇਰੀਆਂ ਬਿਰਦੀਆਂ ਦੀਆਂ ਖੜੀਆਂ ਖਿੜੀਆਂ ਹੋਈਆਂ, ਇਹ ਝੱਟ ਹੀ ਵਿਸ਼ੇ ਆਨੰਦ ਜਿਹੜਾ ਰੋਗ ਰੂਪ ਪਾਣੀ ਦੇ ਪੈਣੇ ਕਰਕੇ ਨਾਸ ਹੋ ਜਾਏਗਾ। ਇਹ ਰੰਗ ਨਹੀਂ ਰਹਿਣਾ ਸਦਾ ਜਵਾਨੀ ਦਾ, ਬੁਢੇਪਾ ਜਦੋਂ ਆ ਗਿਆ।
ਸਭ ਮਿਥਿਆ ਬਲ ਬੰਚ।
ਇਹ ਸਾਰੇ ਜਿਹੜਾ ਬਲ, ਕਿਸੇ ਨੂੰ ਬਲ ਫਰੇਬ ਪਾ ਕੇ ਬੰਚ ਠੱਗੀ ਕਰਦਾ ਜਾਂ ਜ਼ੋਰ ਨਾਲ ਖੋਹ ਲੈਣਾ ਜਾਂ ਕਿਸੇ ਨਾਲ ਠੱਗੀ ਮਾਰ ਲੈਣਾ, ਇਹ ਸਭ ਇਸ ਪ੍ਰਕਾਰ ਦੇ ਮਿਥਿਆਨ ਹੋਏ ਪ੍ਰਤੀਤ ਹੋ ਰਹੇ ਤੈਨੂੰ, ਇਹ ਤਿਆਗਣੇ ਯੋਗ ਹੈ, ਛੱਡ ਜਾਣੇ ਅੰਤ ਨੂੰ ਤੈਂ।
ਨਹਿ ਜਾਪੈ ਨਹਿ ਬੂਝੀਐ,
ਹੇ ਜੀਵ ਵੇਖ, ਤੂੰ ਨਹੀਂ ਜਾਣਦਾ ਕਿ ਮੇਰੇ ਜਿਹੜੇ ਮਾਤਾ ਪਿਤਾ ਫਰੀਦਾ ਕਿੱਥੇ ਟੈਂਡੇ ਮਾਪਿਆ ਜਿੰਨੀ ਤੂੰ ਜਣੇ ਹੋਏ, ਤੈਂ ਪਾਸੋਂ ਲੱਦ ਗਏ, ਤੂੰ ਅਜੇ ਨਾ ਪਤੀਣੇ ਹੋਏ। ਤੂੰ ਜਾਣਦਾ ਨਹੀਂ ਹੈ ਕਿ ਮੇਰੇ ਮਾਪੇ ਨਹੀਂ ਰਹੇ। ਤੇ ਨਾ ਬੂਝੀਏ, ਤੈਨੂੰ ਨਹੀਂ ਸਮਝ ਆਉਂਦੀ ਕਿ ਮੇਰੇ ਸਕੇ ਭਰਾ ਜਿਹੜੇ ਸਨ, ਸਮ ਬੈਸ ਵਾਰੇ ਦੁਆਰੇ ਸਿਮਰਤੀ ਸੁਧਾਰੇ, ਜਿਹੜੇ ਬਰਾਬਰ ਦੀ ਉਮਰ ਵਾਲੇ ਸਨ, ਸਾਜਨ ਮੇਰੇ ਰੰਗਲੇ ਜਾਸ਼ ਸੁੱਤੇ ਜੀਰਾਨ, ਹੰਪੀ ਬੰਨਿਆ ਡੁੰਮਣੀ ਰੋਵਾਂ ਝੀਣੀ ਬਾਣ, ਉਹਨਾਂ ਨੂੰ ਵੀ ਚਲੇ ਜਾਣਾ ਹੈ। ਇਹ ਤੈਨੂੰ ਬੂਝ ਨਹੀਂ ਹੈ।
ਨਹਿ ਕਛ ਕਰਤ ਵਿਚਾਰ।
ਤੇ ਨਹੀਂ ਕੁਛ ਕਰਦਾ ਵਿਚਾਰ, ਮੇਰੀ ਜਵਾਨੀ ਚਲੀ ਗਈ, ਢਲਦੀ ਜਵਾਨੀ ਆ ਗਈ, ਬਾਲਕਪੁਣਾ ਚਲਿਆ ਗਿਆ, ਇਵੇਂ ਬੁਢੇਪਾ ਚਲਿਆ ਜਾਣਾ, ਸਰੀਰ ਨਾਸ ਹੋ ਜਾਣਾ, ਇਹ ਤੂੰ ਵਿਚਾਰ ਨਹੀਂ ਕਰਦਾ ਹੈ, ਐਡਾ ਗਿਆ ਪੁਰਖ ਹੈ। ਨਹੀਂ ਜਾਪੈ ਨਾ ਬੂਝੀਏ, ਨਹੀਂ ਤੂੰ ਜਾਣਦਾ ਉਸ ਪਰਮੇਸ਼ਰ ਦੇ ਜਾਪ ਕਰਨ ਨੂੰ, ਨਹੀਂ ਬੂਝੀਏ ਗੁਰਾਂ ਤੋਂ ਪੁੱਛਦਾ ਤੂੰ, ਨਾ ਕੁਛ ਕਰਦੇ ਵਿਚਾਰ, ਨਾ ਸ਼ਾਸਤਰਾਂ ਦੁਆਰਾ ਤੂੰ ਵਿਚਾਰ ਕਰਦਾ ਉਸ ਪਰਮੇਸ਼ਰ ਦੀ, ਇਸ ਵਿਚਾਰ ਤੋਂ ਤੂੰ ਹੀਣਾ ਹੀ ਤੁਰਿਆ ਫਿਰਦਾ ਹੈ। ਨਹੀਂ ਜਾਪੈ, ਨਹੀਂ ਤੈਨੂੰ ਜਾਣਦਾ ਤੂੰ, ਜਿਸ ਪ੍ਰਕਾਰ ਜਾਗਰਤ ਅਵਸਥਾ ਜਿਹੜੀ ਹੈ ਸੁਪਨ ਅਵਸਥਾ ਵਿੱਚ ਨਹੀਂ ਹੁੰਦੀ, ਅਤੇ ਨਾ ਬੂਝੀਏ ਜਿਵੇਂ ਸੁਪਨਾ ਜਾਗਿਆ ਹੋਇਆ ਨਹੀਂ ਰਹਿੰਦਾ, ਅਤੇ ਨਾ ਕੁਛ ਕਰਦੇ ਵਿਚਾਰ ਜਿਵੇਂ ਗਾੜ੍ਹੀ ਨੀਂਦ 'ਚ ਤੈਨੂੰ ਦੇਹ ਦਾ ਚੇਤਾ ਵੀ ਨਹੀਂ ਰਹਿੰਦਾ, ਉਸ ਮਰਿਆਂ ਵਰਗਾ ਹੋਣਾ ਚਾਹੇ ਕੁਛ ਚੱਕ ਲਜੇ। ਇਉਂ ਇਹ ਜਾਗਰਤ ਅਵਸਥਾ ਸੁਪਨ ਅਵਸਥਾ ਸੋਭ ਅਵਸਥਾ ਬਦਲ ਜਾਣ ਵਾਲੀਆਂ, ਇਵੇਂ ਤੇਰਾ ਸਰੀਰ ਨਾਸਵੰਤ ਹੈ, ਇਹ ਤੂੰ ਵਿਚਾਰ ਨਹੀਂ ਕਰਦਾ। ਨਹੀਂ ਜਾਪੈ, ਨਹੀਂ ਤੂੰ ਜਾਪ ਕਰਦਾ ਮਹਾਰਾਜ ਦੇ ਨਾਮ ਦਾ, ਨਹੀਂ ਤੂੰ ਬੂਝਿਆ ਗੁਰਾਂ ਤੋਂ ਪੁੱਛਦਾ, ਨਹੀਂ ਤੂੰ ਸ਼ਾਸਤਰਾਂ ਅਨੁਸਾਰ ਕੁਛ ਵਿਚਾਰ ਕਰਦਾ। ਨਹੀਂ ਜਾਪੈ, ਨਹੀਂ ਜਪਦਾ, ਸਰਵਣ ਨਹੀਂ ਕਰਦਾ ਜਾਣ ਕੇ, ਨਹੀਂ ਬੂਝਿਆ, ਨਹੀਂ ਮੰਨਣ ਕਰਦਾ, ਨਹੀਂ ਕੁਛ ਕਰਦਾ ਵਿਚਾਰ ਤੂੰ ਨਿਧਿਆਸਨ ਦੀ। ਇਸੇ ਪ੍ਰਕਾਰ ਨਹੀਂ ਜਾਪੈ, ਨਹੀਂ ਤੈਨੂੰ ਜਾਣ ਆਉਂਦੀ ਕੁਛ ਸਰੀਰ ਕਰਕੇ, ਨਹੀਂ ਬੁੱਝਦਾ ਤੂੰ ਮਨ ਕਰਕੇ, ਨਹੀਂ ਕੁਛ ਵਿਚਾਰ ਕਰਦਾ ਬਾਣੀ ਕਰਕੇ। ਨਹੀਂ ਜਾਪੈ ਨਾ ਬੂਝੀਏ, ਨਾ ਤੈਨੂੰ ਤਤਪਦ ਦੀ ਜਾਪ ਹੈ, ਨਾ ਤੁੰਗ ਪਦ ਦੀ ਬੂਝ ਹੈ, ਨਹੀਂ ਕੁਛ ਕਰਦੇ ਵਿਚਾਰ, ਨਾ ਅਸਪਦ ਦਾ ਤੂੰ ਵਿਚਾਰ ਕਰਦਾ, ਤਤ ਤੁੰਗ ਦਾ ਸੋਧਨ ਰੂਪ ਵਿਚਾਰ ਕਰਦਾ ਹੈ। ਇਸ ਪ੍ਰਕਾਰ ਨਹੀਂ ਜਾਪੈ ਨਾ ਬੂਝੀਏ, ਨਹੀਂ ਤੂੰ ਜਾਪਦਾ ਵੀ ਨਿਸ਼ਕਾਮ ਕਰਮ ਕਿਵੇਂ ਕਰੀਦੇ ਹੈ, ਨਹੀਂ ਤੂੰ ਪੁੱਛਦਾ ਉਪਾਸਨਾ ਕਿਵੇਂ ਕਰੀਦੀ ਹੈ, ਨਹੀਂ ਤੂੰ ਵਿਚਾਰ ਕਰਦਾ ਗਿਆਨ ਦੀ, ਇਹ ਕਰਮ ਉਪਾਸਨਾ ਗਿਆਨ ਦੀ ਵਿਚਾਰ ਤੋਂ ਵੀ ਤੂੰ ਖਾਲੀ ਹੈ। ਇਸ ਪ੍ਰਕਾਰ ਨਹੀਂ ਜਾਣਦਾ ਸਤ ਸਰੂਪ ਨੂੰ, ਨਹੀਂ ਬੁੱਝਦਾ ਚੇਤਨ ਸਰੂਪ ਨੂੰ, ਨਹੀਂ ਕੁਛ ਵਿਚਾਰ ਕਰਦਾ ਆਨੰਦ ਸਰੂਪ ਦੀ। ਇਉਂ ਤ੍ਰਿਕੁਟੀ ਸਾਰੀ ਜਿੰਨੇ ਬਣਦੀ ਹੈ ਲਾਈ ਜਾਣੀ। ਇਸ ਪ੍ਰਕਾਰ ਦੇ ਇਸ ਵਿੱਚੋਂ ਮਹਾਰਾਜ ਸਾਹਿਬ ਜੀ ਨੇ ਧੁਨੀਆਂ ਕੱਢ ਕੇ ਦਿਖਾਈਆਂ ਨੇ ਅਰਥ ਵਿੱਚੋਂ।
ਸਵਾਦ ਮੋਹ ਰਸ ਬੇਧਿਓ,
ਇਹ ਦੁਨੀਆ ਦੇ ਸਵਾਦਾਂ ਵਿੱਚ, ਵਿਸ਼ਿਆਂ ਦੇ ਸਵਾਦਾਂ ਦੇ, ਜ਼ਬਾਨ ਦੇ ਰਸਾਂ ਵਿੱਚ ਹਰ ਵਕਤ ਮਨ ਤਾਂ ਬਿਨ ਲਿਆ ਹੈ, ਮੇਲ ਲਿਆ ਹੈ।
ਅਗਿਆਨ ਰਚਿਓ ਸੰਸਾਰ।
ਹੇ ਅਗਿਆਨੀਆਂ, ਸੰਸਾਰ ਵਿੱਚ ਹੀ ਰਜ ਰਹੇ ਤੂੰ। ਇਹ ਜਿਹੜਾ ਸੰਸਾਰ ਹੈ, ਇਹ ਵੀ ਅਗਿਆਨ ਨੇ ਰਚਿਆ ਨਹੀਂ ਜੀ, ਤੂੰ ਰਚਿਆ ਹੋਇਆ, ਫਸਿਆ ਅਗਿਆਨ ਕਰਕੇ ਸਭ ਕੁਝ ਪ੍ਰਤੀਤ ਹੋ ਰਿਹਾ ਹੈ।
ਜਨਮ ਮਰਨ ਬਹੁ ਜੋਨ ਭ੍ਰਮਣ,
ਜੰਮਦਾ ਮਰਦਾ ਰਹਿਣਾ ਇਹਦੀ ਸੰਗਤ ਕਰਕੇ, ਅਗਿਆਨ ਦੀ ਕਰਕੇ ਬਾਹਲੀਆਂ ਜੂਨਾਂ 'ਚ ਭਰਮਣਾ ਪੈਂਦਾ ਹੈ।
ਕੀਨੇ ਕਰਮ ਅਨੇਕ।
ਅਨੇਕਾਂ ਕਰਮ ਤੂੰ ਹੰਗਤਾ ਦੇ ਸਹਿਤ ਕਰਦਾ ਰਿਹਾ ਹੈ।
ਰਚਨਹਾਰ ਨਹਿ ਸਿਮਰਿ,
ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਿਖੇਧ ਆਦਿਕ ਅਨੇਕ ਪ੍ਰਕਾਰ ਦੇ ਕਰਮ ਤੈਂ ਕੀਤੇ ਹਨ।
ਰਚਨਹਾਰ ਨਹਿ ਸਿਮਰਿਓ।
ਜੋ ਪਰਮੇਸ਼ਰ ਰਚਣ ਵਾਲਾ ਹੈ, ਉਹਦਾ Simran ਨਹੀਂ ਤੂੰ ਕੀਤਾ ਹੈ।
ਮਨ ਨਾ ਵਿਚਾਰ ਵਿਵੇਕ,
ਤੇਰੇ ਮਨ ਵਿੱਚ ਗਿਆਨ ਦੀ ਵਿਚਾਰ ਉੱਕਾ ਹੀ ਨਹੀਂ ਆਈ, ਐਡਾ ਭੁੱਲਿਆ ਹੋਇਆ ਹੈ ਤੂੰ। ਵਿਵੇਕ ਜੀਵ ਦੀ ਏਕਤਾ ਕਰਨ ਵਾਲੀ।
ਪਾਉ ਭਗਤ ਭਗਵਾਨ ਸੰਗ।
ਫੇਰ ਤੂੰ ਪ੍ਰੇਮਾ ਭਗਤੀ ਕਰ ਲੈਂਦਾ ਭਗਵਾਨ ਪਰਮੇਸ਼ਰ ਦੀ ਸਾਥ ਮਿਲਣ ਵਾਸਤੇ।
ਮਾਇਆ ਲਿਪਤ ਨਾ ਰੰਚ,
ਜੇ ਪਰਮੇਸ਼ਰ ਦੀ ਭਗਤੀ ਤੇਰੇ ਹਿਰਦੇ ਦੇ ਨਾਲ ਹੁੰਦੀ, ਪ੍ਰੇਮਾ ਭਗਤੀ ਦੇ ਸਹਿਤ ਹੁੰਦਾ, ਤਾਂ ਭਗਵਾਨ ਤੇਰੇ ਹਰ ਵਕਤ ਅੰਗ ਸੰਗ ਰਹਿੰਦਾ। ਤੇ ਮਾਇਆ ਲਿਪਤ ਨਾ ਰੰਚ, ਤੈਨੂੰ ਮਾਇਆ ਰੱਤੀ ਜਿੰਨਾ ਵੀ ਤੈਨੂੰ ਲਪਾਏ ਮਾਨ ਨਾ ਕਰ ਸਕਦੀ, ਤੈਨੂੰ ਚਿੰਬੜ ਨਾ ਸਕਦੀ, ਤੈਨੂੰ ਮਾਇਆ ਲਵੇੜਦੀ ਨਾ ਵਿਕਾਰਾਂ ਵਿੱਚ। ਜੇ ਤੂੰ ਪਰਮੇਸ਼ਰ ਦੀ ਸੰਗਤ ਤੈਨੂੰ ਹੋ ਜਾਂਦੀ, ਪ੍ਰੇਮਾ ਭਗਤੀ ਕਰਕੇ ਹੋਣੀ ਸੀ ਨਾ ਇਹ।
ਨਾਨਕ ਬਿਰਲੇ ਪਾਈਐ।
ਜਿਹੜੇ ਪ੍ਰੇਮਾ ਭਗਤੀ ਕਰਦੇ ਐ, ਭਗਵਾਨ ਦੇ ਸੰਗੀ ਬਣੇ ਹੋਏ ਐ, ਮਾਇਆ ਜਿਹਨੂੰ ਲਪਾਏ ਮਾਨ ਨਹੀਂ ਕਰਦੀ ਰੱਤੀ ਮਾਤਰ ਵੀ, ਉਹ ਗੁਰੂ ਸਾਹਿਬ ਜੀ ਕਹਿੰਦੇ ਭਾਈ ਬਿਰਲੇ ਹੀ ਐ। ਸੰਸਾਰ 'ਚ ਕੋਈ ਕੋਈ ਬਿਰਲੇ ਪਾਈਦੇ ਹਨ। ਵੇਖੋ ਕੈਸੀ ਜੜਤੀ ਅੱਖਰਾਂ ਦੀ ਹੈ, ਹੈਰਾਨ ਕਰਨ ਵਾਲੀ ਕਿ ਨਹੀਂ, ਵਿਦਿਆ ਸਾਡੀ ਨੂੰ ਸਾਰੀ ਨੂੰ ਖਤਮ ਕਰਨ ਵਾਲੀ, ਸਮਾਪਤ ਕਰਨ ਵਾਲੀ ਹੈ।
ਜੋ ਨਾ ਰਚਹਿ ਪਰਪੰਚ।
ਜਿਹੜੇ ਨਹੀਂ ਪਰਪੰਚ ਛਲ ਰੂਪ ਸੰਸਾਰ 'ਚ ਪਰਚਦੇ, ਉਹ ਕੋਈ ਕੋਈ ਬਿਰਲੇ ਹੀ ਪਾਈਦੇ ਹੈ ਜੋ ਪ੍ਰੇਮਾ ਭਗਤੀ ਕਰਕੇ ਪਰਮੇਸ਼ਰ ਦੇ ਸੰਗੀ ਹੋਏ ਹੈ, ਮਾਇਆ 'ਚ ਲਪਾਇਮਾਨ ਨਹੀਂ ਹੁੰਦੇ ਰੱਤੀ ਜਿੰਨਾ ਕਾਲ ਵੀ, ਉਹ ਬਿਰਲੇ ਹੈ ਜਿਹੜੇ ਸੰਸਾਰ 'ਚ ਨਹੀਂ ਪਰਚਦੇ, ਇਸ ਪ੍ਰਕਾਰ ਪਰਪੰਚ ਛਲ ਰੂਪ ਜਗਤ 'ਚ ਨਹੀਂ ਪਰਚਦੇ।
ਸ਼ਲੋਕ। ਖਟ ਸਾਸਤਰ ਊਚੋ ਕਹੈ,
ਉਸ ਵਾਹਿਗੁਰੂ ਨੂੰ ਛੇ ਸ਼ਾਸਤਰਾਂ ਵਾਲੇ ਜਿਹੜੇ ਹੈ, ਸਾਂਖ ਨਿਆਇ ਆਦਿਕ ਸਭ ਵਾਹਿਗੁਰੂ ਨੂੰ ਉੱਚਾ ਦੱਸਦੇ ਹਨ, ਤ੍ਰਿਗੁਣ ਅਤੀਤ।
ਅੰਤ ਨ ਪਾਰਾਵਾਰ।
ਉਹਦਾ ਅੰਤ ਰਾਰਾ ਪਾਰ ਨਹੀਂ ਕਿਸੇ ਪ੍ਰਕਾਰ ਪਾਇਆ ਜਾਂਦਾ ਹੈ।
ਭਗਤ ਸੋ ਹੈ ਗੁਣ ਗਾਵਤੇ,
ਜਿਹੜੇ ਮਹਾਰਾਜ ਦੇ ਭਗਤ ਹਨ, ਉਹ ਸਾਹਿਬ ਦਰਬਾਰ 'ਚ ਗੁਣ ਗਾਉਂਦੇ ਹੋਏ ਬੜੀ ਸੋਭਾ ਪਾਉਂਦੇ ਹਨ।
ਨਾਨਕ ਪ੍ਰਭ ਕੈ ਦੁਆਰ।
ਪ੍ਰਭੂ ਅਕਾਲ ਪੁਰਖ ਦੇ ਦਵਾਰ ਵਿੱਚ, ਸੱਚਖੰਡ ਰੂਪੀ ਦਰਵਾਜ਼ੇ ਵਿੱਚ, ਸਾਧ ਸੰਗਤ ਦੇ ਦਰਵਾਜ਼ੇ ਵਿੱਚ, ਗਿਆਨ ਰੂਪੀ ਦਵਾਰ 'ਚ ਸਥਿਤ ਹੋ ਕੇ, ਪਰੋਖ ਅਪਰੋਖ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕਰਕੇ
ਪੌੜੀ। ਖਸ਼ਟਮ ਖਟ ਸ਼ਾਸਤਰ ਕਹੈ,
ਇਹ ਛਠ ਛਠਵੀਂ ਦੁਆਰਾ ਖਟਵੀਂ ਦੁਆਰਾ ਮਹਾਰਾਜ ਕਹਿੰਦੇ ਹੈ, ਛੇ ਸ਼ਾਸਤਰ ਵੀ ਉਸੇ ਪਰਮੇਸ਼ਰ ਨੂੰ ਕਹਿ ਰਹੇ ਹਨ।
ਸਿਮਰਤ ਕਥੈ ਅਨੇਕ।
ਸਤਾਈ ਸਿਮਰਤੀਆਂ ਵੀ ਅਨੇਕ ਪ੍ਰਕਾਰ ਉਸੇ ਪਰਮੇਸ਼ਰ ਦਾ ਕਥਨ ਕਰਦੀਆਂ ਹਨ।
ਊਤਮ ਊਚਾ ਪਾਰ ਬ੍ਰਹਮ,
ਉੱਤਮ ਤੋਂ ਉੱਤਮ ਜਿੰਨੇ ਹਨ ਸਾਰੇ ਅਵਤਾਰ, ਰਿਸ਼ੀ, ਮੁਨੀ, ਪੈਗੰਬਰ, ਦੇਵਤੇ ਸਭਨਾਂ ਤੋਂ ਉੱਚਾ ਹੈ ਪਾਰ ਬ੍ਰਹਮ ਪਰਮੇਸ਼ਰ। ਉੱਤਮ ਬ੍ਰਹਮਾ ਆਦਿਕ ਮੰਨੇ ਉਹਨਾਂ ਤੋਂ ਉੱਚਾ ਹੈ ਪਾਰ ਬ੍ਰਹਮ।
ਗੁਣ ਅੰਤ ਨਾ ਜਾਣੈ ਸੇਖ।
ਉਸ ਵਾਹਿਗੁਰੂ ਦੇ ਗੁਣਾਂ ਦਾ ਸ਼ੇਸ਼ ਨਾਗ ਵੀ ਅੰਤ ਨਹੀਂ ਜਾਣ ਸਕਦਾ। ਹਜ਼ਾਰਾਂ ਨਾਮ ਹਰ ਰੋਜ਼ ਉਚਾਰਦਾ, ਫੇਰ ਵੀ ਨਾਵਾਂ ਦਾ ਅੰਤ ਨਹੀਂ ਪਾ ਸਕਦਾ।
ਨਾਰਦ ਮੁਨ ਜਨ ਸੁਖ ਬਿਆਸ।
ਫਿਰ ਬੜੇ ਬੜੇ ਰਿਸ਼ੀ ਮੁਨੀ ਹੋ ਚੁੱਕੇ ਹੈ। ਨਾਰਦ ਮੁਨੀ ਵੇਖ ਲਓ, ਜੋ ਬਰਾੜ ਦਾ ਮਨ ਮੰਨਿਆ ਹੋਇਆ, ਇਹ ਵੀ ਨਾਰਦ ਵੀ ਅੰਤ ਨਹੀਂ ਪਾ ਸਕਦਾ। ਸੁਖਦੇਵ ਜਿਹੜਾ ਸੁੱਕਿਆ ਅੰਡਾ ਸੀ, ਸ਼ਿਵ ਜੀ ਅਮਰ ਕਥਾ ਸੁਣਾਉਣ ਲੱਗਾ ਸੀ ਪਾਰਵਤੀ ਨੂੰ। ਉੱਥੇ ਪਾਰਵਤੀ ਨੂੰ ਤਾਂ ਨੀਂਦ ਆ ਗਈ ਤੇ ਅਕੇ ਹੇ ਸ਼ਿਵ ਜੀ ਮੇਰਾ ਜੰਮਣ ਮਰਨ ਮੇਟ। ਇਹ ਨਾਰਦ ਨੇ ਕਿਹਾ ਸੀ ਤੇਰੇ ਤੂੰ ਜੰਮਦੀ ਮਰਦੀ, ਸ਼ਿਵ ਜੀ ਅਵਿਨਾਸ਼ੀ ਹੈ। ਇਹ ਅਮਰ ਕਥਾ ਸੁਣਾਉਣ ਲੱਗਾ, ਰਾਮ ਰਜ਼ਾ ਜਿਵੇਂ ਕੁਦਰਤ ਨੇਕਿਆਂ ਕੁਦਰਤ ਬਰੀਆਂ ਆਸਾ ਦੀ ਵਾਰ ਚ ਨਾ ਸ਼ਲੋਕ, ਐਵੇਂ ਸੀਤਾ ਹੈ ਜਾਂ ਰਾਮ ਹੈ, ਇਹ ਉਪਦੇਸ਼ ਦਿੱਤਾ ਹੈ ਹਨੂਮਾਨ ਦੇ ਤਾਈਂ ਰਾਮਚੰਦਰ ਨੇ। ਉਹ ਜਿਹੜਾ ਉਪਦੇਸ਼ ਰਾਮ ਰਜ਼ਾ ਉਹਦਾ ਨਾਮ ਹੈ ਅਧਿਆਤਮ ਰਮਾਇਣ ਚ ਆਉਂਦਾ ਹੈ, ਉਸ ਦਾ ਨਾਮ ਅਮਰ ਕਥਾ ਹੈ। ਇਹ ਸੁਣਾਉਣ ਲੱਗਾ ਸ਼ਿਵ ਜੀ ਪਾਰਵਤੀ ਨੂੰ, ਤੇ ਪਾਰਵਤੀ ਗਈ ਸੌਂ, ਨੀਂਦ ਆ ਗਈ। ਨੀਂਦ ਆਉਣ ਤੋਂ ਤੇ ਇੱਕ ਆਂਡਾ ਸੀ ਸੁੱਕਿਆ ਹੋਇਆ ਤੋਤੇ ਦਾ, ਉਹਦੇ ਵਿੱਚ ਅਮਰ ਕਥਾ ਦੀ ਅਸਰ ਪਿਆ, ਉਹ ਜਿਉਂਦਾ ਹੋ ਗਿਆ। ਜਿਉਂਦਾ ਹੋ ਕੇ ਹੁੰਗਾਰਾ ਭਰਦਾ ਰਿਹਾ, ਹੁੰਗਾਰਾ ਭਰਦਾ ਰਿਹਾ। ਕਥਾ ਸ਼ਿਵ ਜੀ ਸੁਣਾ ਕੇ ਅੱਖਾਂ ਖੋਲੀਆਂ, ਅੱਖਾਂ ਖੋਲ ਕੇ ਵੇਖਿਆ ਪਾਰਵਤੀ ਸੁੱਤੀ ਪਈ ਹੈ। ਕਹਿੰਦਾ ਤੂੰ ਸੁੱਤੀ ਪਈ, ਹੁੰਗਾਰਾ ਕੌਣ ਭਰਦਾ ਸੀ? ਕਿ ਮੈਨੂੰ ਤਾਂ ਨਹੀਂ ਪਤਾ। ਫਿਰ ਉਸ ਵੇਲੇ ਵੇਖਿਆ ਤੋਤਾ ਸੀ ਆਂਡਾ, ਉਹ ਤੋਤਾ ਸਰਜੀਤ ਹੋ ਕੇ ਉੱਡ ਚੱਲਿਆ ਜਦੋਂ ਆਂਡਾ, ਤੇ ਉਸ ਵੇਲੇ ਸ਼ਿਵ ਜੀ ਤਰਸੂਲ ਲੈ ਕੇ ਮਗਰ ਭੱਜਿਆ। ਸ਼ਿਵ ਜੀ ਦਾ ਤਰਸੂਲ ਲੈ ਕੇ ਜਿੱਥੇ ਬਿਆਸ ਦੀ ਇਸਤਰੀ ਸੀ ਉਹ ਵਾਸੀ ਲੱਗੀ ਸੀ, ਕਹਿੰਦੇ ਉਹਦੇ ਮੂੰਹ ਦੇ ਅੰਦਰ ਪ੍ਰਵੇਸ਼ ਹੋ ਗਿਆ। ਤੇ ਸ਼ਿਵ ਜੀ ਕਹਿੰਦਾ ਚੰਗਾ ਜਦੋਂ ਜੰਮੂ ਮੈਂ ਉਦੋਂ ਇਹਨੂੰ ਮਾਰ ਕੇ ਜਾਊ, ਮੇਰੀ ਅਮਰ ਕਥਾ ਕਿਉਂ ਸੁਣ ਲਈ? ਇੰਨਾ ਵੈਰ ਕੀਤਾ ਸ਼ਿਵ ਜੀ ਨੇ ਵੀ ਮੈਂ ਪਾਰਵਤੀ ਨੂੰ ਕੱਲੀ ਨੂੰ ਸੁਣਾਉਣੀ ਸੀ, ਇਹਨੂੰ ਅਮਰ ਕਰਨਾ ਸੀ, ਇਹ ਤੋਤੇ ਦੇ ਆਂਡੇ ਨੇ ਕਿਉਂ ਸੁਣ ਲਈ? ਉਸ ਵੇਲੇ ਜਦੋਂ ਬਾਰਾਂ ਸਾਲ ਹੋਏ ਸ਼ਿਵ ਜੀ ਨੂੰ ਧੂਣਾ ਪਾਈ ਬੈਠੇ ਨੂੰ, ਤੇ ਸੁਖਦੇਵ ਕਹੇ ਜਦੋਂ ਮਾਇਆ ਰੋਕੇਗਾ ਉਦੋਂ ਜਨਮ ਧਾਰੂ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਜਿਸ ਜਿਸ ਸੁਖ ਜਣਿਆ ਮਾਇ ਦੁੱਖ ਸਹਾਇਆ। ਕਹਿੰਦੇ ਜਿਸ ਮਾਂ ਨੂੰ ਸੁੱਖ ਨੂੰ ਜਣਿਆ ਬਾਰਾਂ ਸਾਲ ਗਰਭ ਚੱਕੀ ਫਿਰਦੀ, ਦੁੱਖ ਹੀ ਸਹਾਰਿਆ। ਇਸ ਪ੍ਰਕਾਰ ਉਸ ਵਕਤ ਸ਼ਿਵ ਜੀ ਨੂੰ ਨਾਰਦ ਮੁਨੀ ਆ ਕੇ ਕਹਿੰਦਾ, ਹੇ ਸ਼ਿਵ ਜੀ, ਇੱਥੇ ਕਿਉਂ ਬੈਠਾ ਹੈ? ਕਹਿੰਦੇ ਇਹਦੇ ਪੇਟੋਂ ਜਿਹੜਾ ਜੰਮੂਗਾ ਮੈਂ ਮਾਰ ਕੇ ਜਾਊਂ, ਮੇਰੀ ਅਮਰ ਕਥਾ ਕਿਉਂ ਸੁਣੀ? ਕਹਿੰਦੇ ਅਮਰ ਕਥਾ ਦਾ ਫਲ ਕੀ ਹੁੰਦਾ ਕਿ ਮਰਦਾ ਨਹੀਂ। ਫਿਰ ਅੱਗੇ ਤੇਰੇ ਕਸੂਰ ਨਾਲ ਕਿਵੇਂ ਮਰ ਜੂ? ਸ਼ਿਵ ਜੀ ਦਾ ਕੰਨ ਝਾੜ ਕੇ ਉੱਠ ਖਲੋਤਾ। ਫਿਰ ਸੁਖਦੇਵ ਦਾ ਜਨਮ ਹੋਇਆ ਸੀ। ਉਹ ਸੁਖਦੇਵ ਜਿਹੜਾ ਤੋਤੇ ਸੁੱਕੇ ਦੇ ਆਂਡੇ ਵਿੱਚੋਂ ਬਣਿਆ ਸੀ ਅਮਰ ਕਥਾ ਸੁਣ ਕੇ, ਵਿਆਸ ਦਾ ਪੁੱਤਰ ਉਹ ਸੁਖਦੇਵ ਵੀ ਅਤੇ ਵਿਆਸ ਜੀ ਇਹਨਾਂ ਦੇ ਪਿਤਾ ਵੀ,
ਜਸ ਗਾਵਤ ਗੋਬਿੰਦ।
ਇਹ ਸਾਰੇ ਗੋਬਿੰਦ ਦਾ ਜਸ ਗਾਉਂਦੇ ਹਨ। ਮਹਾਰਾਜ ਸਾਹਿਬ ਕਹਿੰਦੇ ਹਨ,
ਰਸ ਗੀਧੇ ਹਰ ਸਿਉ ਬੀਧੇ।
ਇਹ ਪ੍ਰੇਮ ਵਿੱਚ ਗਿੱਝ ਗਏ ਇਹਨਾਂ ਦੇ ਚਿੱਤ, ਹਰੀ ਦੇ ਨਾਲ ਬਿੰਨੇ ਗਏ ਇਹਨਾਂ ਦੇ ਮਨ ਪ੍ਰੇਮ ਵਿੱਚ।
ਭਗਤ ਰਚੇ ਭਗਵੰਤ।
ਇਸ ਪ੍ਰਕਾਰ ਭਗਵੰਤ ਦੀ ਭਗਤੀ ਰਚ ਗਏ ਤਾਂ ਇਹ ਮੁਕਤ ਹੋਏ ਹਨ।
ਮੋਹ ਮਾਨ ਭ੍ਰਮ ਬਿਨਸਿਓ।
ਫਿਰ ਇਹਨਾਂ ਜਿਹੜਾ ਮੋਹ ਸੀ ਤੇ ਮਾਣ ਸੀ ਜਿਹੜਾ ਤੇ ਭਰਮ ਆਦਿਕ ਸਭ ਨਾਸ ਹੋ ਗਿਆ ਮਹਾਰਾਜ ਦੇ ਨਾਮ ਦੇ ਪ੍ਰਤਾਪ ਕਰਕੇ।
ਪਾਈ ਸਰਨ ਦਇਆਲ।
ਜਦੋਂ ਇਹਨਾਂ ਦਿਆਲੂ ਅਕਾਲ ਪੁਰਖ ਦੀ ਸ਼ਰਨ ਪਾਉਣਾ ਕੀਤੀ,
ਚਰਨ ਕਮਲ ਮਨ ਤਨ ਬਸੇ।
ਇਸ ਪ੍ਰਕਾਰ ਇਹਨਾਂ ਦੇ ਚਰਨ ਕਮਲ ਮਹਾਰਾਜ ਦੇ ਮਨ ਤਨ ਦੇ ਅੰਦਰ ਵਸ ਗਏ ਇਹਨਾਂ ਪ੍ਰੇਮੀਆਂ ਦੇ।
ਦਰਸ਼ਨ ਦੇਖ ਨਿਹਾਲ।
ਸੱਚੇ ਪਾਤਸ਼ਾਹ ਦਰਸ਼ਨ ਵੇਖ ਕੇ ਨਿਹਾਲ ਹੋ ਗਏ ਸਾਰੇ ਦੇਵਤੇ ਜਿੰਨੇ ਸਨ, ਰਿਸ਼ੀ ਮੁਨੀ।
ਲਾਭ ਮਿਲੈ ਟੋਟਾ ਹਿਰੈ।
ਇਉਂ ਭਾਈ ਤੁਹਾਨੂੰ ਵੀ ਬੰਦਗੀ ਕਰੋਗੇ ਤਾਂ ਲਾਭ ਮਿਲੇਗਾ, ਤੁਹਾਡੇ ਜੰਮਣ ਮਰਨ ਦਾ ਟੋਟਾ ਘਾਟਾ ਹਟ ਜਾਏਗਾ।
ਸਾਧ ਸੰਗ ਲਿਵ ਲਾਏ।
ਸਾਧ ਸੰਗਤ ਜੀ ਬਿਰਤੀ ਨੂੰ ਜੋ ਲਾ ਕੇ ਰੱਖੋਗੇ,
ਖਾਟ ਖਜ਼ਾਨਾ ਗੁਣ ਨਿਧ ਹਰੇ।
ਇਹ ਖੱਟ ਲਓ ਖਜ਼ਾਨਾ ਨਾਮ ਦਾ, ਗੁਣਾਂ ਦਾ ਨਿਧ ਸਮੁੰਦਰ ਹੈ ਹਰੀ ਅਕਾਲ ਪੁਰਖ, ਉਹਦੀ ਪ੍ਰਾਪਤੀ ਕਰੋ।
ਨਾਨਕ ਨਾਮ ਧਿਆਇ।
ਸਤਿਗੁਰੂ ਸਾਹਿਬ ਕਹਿੰਦੇ ਨਾਮ ਨੂੰ ਧਿਆ ਕੇ ਉਹ ਨਿਹਾਲ ਹੋਵੋ।